ਦਾ ਇਹ ਸ਼ਾਨਦਾਰ ਇਕੱਠ ਸੀਗਾ, ਜਿਹੜਾ ਕਿ ਐ ਨਹੀਂ ਕਿ ਆਮ ਲੋਕ ਸੀਗੇ, ਸ਼ਹਿਰ ਦੇ ਨੁਮਾਇੰਦਿਆਂ ਦਾ ਇਕੱਠ ਸੀਗਾ, ਜਿਹਦਾ ਮਤਲਬ ਹੈ ਕਿ ਇਹਨਾਂ ਪਿੱਛੇ ਇੱਕ ਇੱਕ ਬੰਦੇ ਪਿੱਛੇ ਹਜ਼ਾਰਾਂ ਲੋਕ ਨੇ।
ਅੱਜ ਦੇ ਪ੍ਰੋਗਰਾਮ ਬਾਰੇ।
ਸੋ ਜਿਸ ਜੋਸ਼ੋ ਖਰੋਸ਼ ਨਾਲ ਅੱਜ ਇਹ ਇਕੱਠ ਹੋਇਆ ਹੈਗਾ ਔਰ ਜੋ ਪਾਰਟੀ ਦਾ ਤਾਣਾ ਬਾਣਾ ਜਿਸ ਤਰ੍ਹਾਂ ਮੈਨੂੰ ਸਮ- ਮੈਂ ਸਮਝਿਆ ਹੈਗਾ ਹੈ ਔਰ ਜਿਸ ਕੁਸ਼ਲ ਢੰਗ ਨਾਲ, ਜਿਸ ਲਿਆਕਤ ਨਾਲ ਪਾਰਟੀ ਦਾ ਸੰਗਠਨ ਦਾ ਜੋ ਢਾਂਚਾ ਤਿਆਰ ਕੀਤਾ ਗਿਆ ਹੈਗਾ, ਮੈਨੂੰ ਯਕੀਨ ਹੈਗਾ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ਹੀ ਕਾਂਗਰਸ ਪਾਰਟੀ ਹਨੇਰੀ ਝੁੱਲੂਗੀ ਰਾਜਪੁਰੇ ਵਿੱਚ। ਔਰ ਸਰਦਾਰ ਹਰਦਿਆਲ ਸਿੰਘ ਦੀ ਅਗਵਾਈ ਵਿੱਚ ਜੋ ਰਾਜਪੁਰੇ ਨੇ ਵਿਕਾਸ ਕੀਤਾ, ਅੱਜ ਜੋ ਕੰਟਰਾਸਟ ਹੈਗਾ ਆਮ ਆਦਮੀ ਪਾਰਟੀ ਦੇ ਦੋ ਸਾਲਾਂ ਨਾਲ, ਜੋ ਕੰਟਰਾਸਟ ਹੈ ਅਕਾਲੀ ਦੇ ਦਸ ਸਾਲਾਂ ਨਾਲ, ਉਹਦੇ ਮੁਕਾਬਲੇ ਇਹਨਾਂ ਦੀ ਮਕਬੂਲੀਅਤ, ਇਹਨਾਂ ਦੇ ਕੰਮ ਤੇ ਕਾਂਗਰਸ ਪਾਰਟੀ ਦਾ ਜਿਹੜਾ ਉਦਮ ਹੈਗਾ ਹੈ ਜਾਂ ਉਹਨਾਂ ਦਾ ਦੇਸ਼ ਭਰ 'ਚ ਇਨੀਸ਼ੀਏਟਿਵ ਹੈਗਾ ਰਾਜਸੀ ਸੱਤਾ ਨੂੰ ਦਿੱਲੀ ਦੀ ਨੂੰ ਵਗਾਹ ਮਾਰਨ ਦਾ, ਉਹ ਦੋਨੋਂ ਰਲ ਕੇ ਪ- ਇਸ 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 ਸੀਟ ਤੋਂ ਸਾਨੂੰ ਬਹੁਤ ਜ਼ਿਆਦਾ ਬਹੁਮਤ ਨਾਲ ਅਸੀਂ ਅਸੀਂ ਸੀਟ ਜਿੱਤ।
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੀ ਰੈਲੀ ਰਾਜਪੁਰੇ ਦੇ ਵਿੱਚ ਜਾਂ ਕੋਈ ਰੋਡ ਸ਼ੋਅ ਹੋਣ ਵਾਲਾ ਹੈ?
ਹਾਂ, ਬਿਲਕੁਲ ਜੀ, ਉਹ ਉਹ ਆਪਣੇ ਆਪ ਪਲਾਨ ਕਰਨਗੇ, ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ ਹੈ, ਕਿਉਂਕਿ ਜੋ ਇਹਨਾਂ ਨਕਸ਼ਾ ਇਹਨਾਂ ਨੇ ਬਣਾਇਆ ਹੋਇਆ, ਇਹਨਾਂ ਸੰਗਠਨਾਤਮਕ ਢਾਂਚਾ ਜਿਸ ਤਰ੍ਹਾਂ ਖੜ੍ਹਾ ਕੀਤਾ ਹੋਇਆ ਹੈਗਾ, ਉਹ ਉਹ ਇੰਨਾ ਕਲੋਜ਼ਲੀ ਨਿਟ ਤਾਣਾ ਬਾਣਾ ਹੈਗਾ, ਉਹਦੇ ਕੋਈ ਹੋਰ ਗੁੰਜਾਇਸ਼ ਹੀ ਨਹੀਂ ਹੈਗੀ ਹੈ ਕਿ ਤੁਸੀਂ ਮਤਲਬ ਉਹਦੇ ਉਹਦੇ ਤੇ ਯਕੀਨ, ਮਤਲਬ ਇੰਨਾ ਪੱਕਾ ਯਕੀਨ ਹੋ ਚੁੱਕਿਆ ਮੈਨੂੰ ਕਿ ਮੈਂ ਉਸ ਗੱਲ ਤੇ ਬਹੁਤ ਮੇਰੀ ਤਸੱਲੀ ਹੈਗੀ।
ਗਾਂਧੀ ਜੀ, ਅਹ, ਆਮ ਆਦਮੀ ਪਾਰਟੀ ਤੋਂ ਬਾਅਦ ਹੁਣ ਤੁਸੀਂ ਕਾਂਗਰਸ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਦਾ ਤੁਸੀਂ ਮਾਹੌਲ ਦੇਖ ਰਹੇ ਹੋ ਉਸ ਉਸ ਸਮੇਂ ਦੇ ਤੇ ਹੁਣ ਦੇ ਸਮੇਂ ਦੇ ਵਿੱਚ?
ਦੇਖੋ, ਬਹੁਤ ਮਾਹੌਲ ਦਾ ਫਰਕ ਹੈਗਾ ਹੈ। ਉਸ ਪਾਰਟੀ ਦੀ ਕੋਈ ਆਈਡੀਓਲੋਜੀ ਨਹੀਂ ਹੈਗੀ ਹੈ, ਨਾਅਰਿਆਂ ਦੀ ਪਾਰਟੀ ਹੈ, ਵਾਅਦਿਆਂ ਦੀ ਪਾਰਟੀ ਹੈ, ਅਖਬਾਰੀ ਪਾਰਟੀ, ਇਸ਼ਤਿਹਾਰੀ ਪਾਰਟੀ ਹੈਗੀ ਹੈ, ਫਰਾਡੂ ਪਾਰਟੀ ਹੈ। ਇਹਨਾਂ ਸਾਰੇ ਮਾਡਲ, ਚਾਹੇ ਵਿੱਦਿਆ ਦਾ ਮਾਡਲ ਹੈ, ਚਾਹੇ ਸਿਹਤ ਦਾ ਮਾਡਲ ਹੈ, ਮੈਂ ਬਹੁਤ ਕਲੋਜ਼ਲੀ ਦੇਖਿਆ। ਮੈਂ ਚੌਦਾਂ 'ਚ ਇਲੈਕਸ਼ਨ ਜਿੱਤਿਆ, ਪੰਦਰਾਂ 'ਚ ਪਾਰਟੀ ਛੱਡਤੀ। ਸਭ ਤੋਂ ਪਹਿਲਾਂ ਮੈਂ ਮੈਂ ਬਾਕੀ ਨੂੰ ਕਿਸੇ ਨੂੰ ਕੱਢਿਆ ਹੋਊਗਾ, ਮੈਂ ਲੱਤ ਮਾਰ ਕੇ ਆਇਆ ਸੀ ਇਹਨਾਂ ਨੂੰ ਕਿ ਇਹ ਪਾਰਟੀ ਮੇਰੇ ਆਦਰਸ਼ਾਂ ਦੀ, ਮੇਰੇ ਅਸੂਲਾਂ ਦੀ ਪਾਰਟੀ ਨਹੀਂ ਹੈਗੀ ਹੈ। ਸੋ ਇਹ ਜਿਹੜਾ ਇਹਨਾਂ ਸਾਰਾ ਕੁਝ, ਚਾਹੇ ਪੰਜਾਬ ਚਾਹੇ ਦਿੱਲੀ ਹੈਗਾ, ਇਹਦਾ ਕੋਈ ਸਿਧਾਂਤ ਨਹੀਂ ਹੈਗਾ, ਸਿਧਾਂਤਹੀਨ ਪਾਰਟੀ ਹੈਗੀ ਹੈ। ਇਹ ਸਿਰਫ ਇਸ਼ਤਿਹਾਰਬਾਜ਼ੀ ਯਕੀਨ ਕਰਦੀ ਹੈ, ਪੁਰਾਣੀਆਂ ਬਿਲਡਿੰਗਾਂ ਨੂੰ ਲਿਪਾ ਪੋਤੀ ਕਰਕੇ, ਸੁਰਖੀ ਬਿੰਦੀ ਲਾ ਕੇ ਆਪਣੀਆਂ ਪ੍ਰਾਪਤੀਆਂ ਪੇਸ਼ ਕਰਦੀ ਹੈ ਔਰ ਸਾਰੇ ਹਿੰਦੁਸਤਾਨ ਦੀ ਅਖਬਾਰਾਂ 'ਚ ਛਪਾਉਂਦੀ ਹੈਗੀ ਹੈ।
ਕੀ ਕਹਿਣਾ ਚਾਹੋਗੇ, ਅੱਜ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲੇ, ਚਾਰੋਂ ਤਰਫ ਲੱਡੂ ਵੰਡੇ ਜਾ ਰਹੇ ਪੰਜਾਬ ਤੇ ਪੂਰੇ
ਦੇਖੋ, ਜ਼ਮਾਨਤ ਮਿਲੀ, ਬਹੁਤ ਚੰਗੀ ਗੱਲ ਹੈਗੀ ਆ, ਹਰ ਇੱਕ ਨੂੰ ਹੱਕ ਹੈਗਾ ਜ਼ਮਾਨਤ ਵਾਸਤੇ ਅਪਲਾਈ ਕਰਨ ਦਾ ਔਰ ਜ਼ਮਾਨਤ ਤੇ ਜਾਣ ਦਾ। ਪਰ ਇੱਕ ਗੱਲ ਹੈਗੀ ਕਿ ਉਹਨਾਂ ਨੇ ਕੁਛ ਕੀਤਾ ਨਹੀਂ ਕੀਤਾ, ਇਹ ਫੈਸਲਾ ਅਦਾਲਤ ਅਦਾਲਤ ਨੇ ਕਰਨਾ ਹੈਗਾ। ਮੈਂ ਉਹ 'ਚ ਕੋਈ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਪਰ ਇੱਕ ਗੱਲ ਪੱਕੀ ਹੈਗੀ ਹੈ ਕਿ ਜੋ ਤਰੀਕਾਕਾਰ ਅਪਣਾਇਆ ਗਿਆ ਭਾਜਪਾ ਸਰਕਾਰ ਨੇ, ਮੈਨੂੰ ਕਿਸੇ ਨੇ ਪੁੱਛਿਆ ਕਿ ਜੀ ਤੂੰ ਤੁਹਾਡਾ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਕੇਜਰੀਵਾਲ ਮਾੜਾ ਹੈਗਾ, ਦੂਜੀ ਪਾਸੇ ਤੁਸੀਂ ਕਹਿੰਦੇ ਹੋ ਤੁਸੀਂ ਕਿ ਆ ਉਹਨੂੰ ਗਲਤ ਫੜਿਆ ਹੈਗਾ। ਮੈਂ ਕਹਿੰਦਾ ਚਾਹੇ ਮਾੜਾ ਵੀ ਹੈਗਾ, ਫਿਰ ਵੀ ਜਿਸ ਤਰੀਕੇ ਨਾਲ ਫੜਿਆ ਇੱਕ ਮੁੱਖ ਮੰਤਰੀ ਨੂੰ, ਇਹ ਤਰੀਕਾਕਾਰ ਗਲਤ ਹੈਗਾ। ਕੋਈ ਕੋਈ ਸਬੂਤ ਕੋਈ ਪੇਸ਼ ਕੀਤਾ, ਕੇਸ ਨਹੀਂ ਬਣਾਇਆ, ਸਿੱਧਾ ਚੱਕ ਕੇ ਲੈ ਲਏ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੰਨ ਲਓ ਇੱਕ ਔਰਤ ਦਾ ਬਲਾਤਕਾਰ ਹੋ ਗਿਆ, ਮੈਨੂੰ ਕੋਈ ਬੰਦਾ ਕਹੇ ਇਹ ਤਾਂ ਔਰਤ ਹੀ ਮਾੜੀ ਸੀ, ਬਦਚਲਨ ਸੀ। ਮੈਂ ਕਹਿੰਦਾ ਬਦਚਲਨ ਵੀ ਹੋਵੇ ਤਾਂ ਵੀ ਬਲਾਤਕਾਰ ਕਰਨ ਦਾ ਹੱਕ ਕਿਸੇ ਨੂੰ ਨਹੀਂ ਹੈਗਾ। ਜਮਹੂਰੀਅਤ ਦਾ ਬਲਾਤਕਾਰ ਕਰਨ ਦਾ ਹੱਕ ਮੋਦੀ ਨੂੰ ਹੈ ਨਹੀਂ।
ਸੋ ਇਸ ਕਰਕੇ ਉਸ ਪੱਖੋਂ ਮੈਂ ਇਹਨਾਂ ਦੀ ਮਦਦ ਕਰਦਾ। ਇਹਨਾਂ ਦਾ ਕਰੈਕ- ਪਾਰਟੀ ਦਾ ਜੋ ਤਾਣਾ ਬਾਣਾ ਤੇ ਕਰੈਕਟਰ ਹੈਗਾ, ਜੋ ਚਾਲ ਚੱਲਣ ਪਾਰਟੀ ਦਾ ਆਪਣਾ ਚਾਲ ਚੱਲਣ ਹੈਗਾ, ਜੋ ਇਹਨਾਂ ਦੀ ਕੋਈ ਕਮਿਟਮੈਂਟ ਨਹੀਂ ਲੋਕਾਂ ਪ੍ਰਤੀ, ਸਭ ਫਰਾਡ ਪਾਰਟੀ ਹੈ, ਉਸ ਬਾਰੇ ਮੈਂ ਇਹਦਾ ਵਿਰੋਧੀ ਹੈ।
ਤੁਹਾਨੂੰ ਲੱਗਦਾ ਕੇਜਰੀਵਾਲ ਜੀ ਦੇ ਬਾਹਰ ਆਉਣ ਦੇ ਨਾਲ ਹੁਣ ਇਸ ਚੋਣ ਮੁਹਿੰਮ ਦੇ ਵਿੱਚ ਕਿਸੇ ਹੋਰ ਪਾਰਟੀ ਨੂੰ ਕੋਈ ਫਰਕ ਪਏਗਾ?
ਪੰਜਾਬ 'ਚ ਕੋਈ ਫਰਕ ਨਹੀਂ ਪੈਣਾ। ਜਿਹੜੀ ਮਕਬੂਲੀਅਤ ਸੀਗੀ ਦੋ ਸਾਲ ਪਹਿਲਾਂ, ਮੁਕੰਮਲ ਗਵਾ ਚੁੱਕਿਆ ਕੇਜਰੀਵਾਲ। ਉਹੀ ਨਹੀਂ ਗਵਾਈ, ਪੰਜਾਬ ਦੀ ਪਾਰਟੀ ਨੇ ਵੀ ਗਵਾ ਲਈ ਆਪਣੀ। ਜੋ ਰਾਜਪੁਰੇ ਜਿੱਥੋਂ ਦੇ ਜੋ ਐਮਐਲਏ ਦਾ ਹਸ਼ਰ ਹੈਗਾ, ਜੋ ਉਹਨਾਂ ਦੀ ਕਾਰਵਾਈਆਂ ਨੇ, ਉਹ ਜੱਗ ਜ਼ਾਹਰ ਨੇ। ਪਟਿਆਲੇ ਜੋ ਇਹਨਾਂ ਦੇ ਇਹਨਾਂ ਮਿਨਿਸਟਰ ਕਰਦੇ ਪਏ ਨੇ, ਐਮਐਲਏ ਕਰਦੇ ਪਏ ਨੇ, ਘਨੌਰ ਜੋ ਕਰਦੇ ਪਏ ਨੇ, ਪਟਿਆਲਾ ਪ- ਜੋ ਸਮਾਣੇ ਜੋ ਕਰਦੇ ਪਏ ਨੇ, ਜੱਗ ਜ਼ਾਹਰ ਨੇ, ਲੋਕਾਂ ਦੀ ਜ਼ੁਬਾਨ ਤੇ ਨੇ। ਸੋ ਇਸ ਕਰਕੇ ਅੱਜ ਅ, ਕੇਜਰੀਵਾਲ ਅੰਦਰ ਹੋਵੇ ਚਾਹੇ ਬਾਹਰ ਹੋਵੇ, ਪੰਜਾਬ ਸਿਆਸਤ ਤੇ ਕੋਈ ਫਰਕ ਨਹੀਂ ਪੈਣਾ।
ਕਿਸੇ ਇਹ ਕਿਹੜੇ ਲੋਕ ਸੀਗੇ ਸਾਰੇ?
ਇਹ ਅੱਜ ਜਿਹੜਾ ਸ਼ੁਰੂਆਤ, ਵੈਸੇ ਤਾਂ ਡਾਕਟਰ ਗਾਂਧੀ ਚਾਰ ਤਰੀਕ ਨੂੰ ਇੱਥੇ ਆਏ ਸੀ, ਉਦੋਂ ਵੀ ਪੂਰੇ ਹਲਕੇ ਦੀ ਅਸੀਂ ਬੜੀ ਵੱਡੀ ਜਿਹੜੀ ਇਹਨਾਂ ਨਾਲ ਵਰਕਰਜ਼ ਮਿਲਣੀ ਅਸੀਂ ਕਰਾਤੀ ਸੀ। ਪਰ ਹੁਣ ਜਿਹੜੀ ਅਸੀਂ ਕੈਂਪੇਨ ਹੈਗੀ ਆ ਉਹ ਸ਼ੁਰੂ ਕਰਨ ਲੱਗੇ ਆ। ਵੈਸੇ ਤਾਂ ਸਾਡਾ ਡੇ ਐਂਡ ਨਾਈਟ ਚੌਵੀ ਆਵਰ ਸਾਡੀ ਸਰਵਿਸ ਹੈਗੀ ਆ, ਅਸੀਂ ਪੂਰਾ ਚੱਲਦੇ ਰਹਿੰਦੇ ਹਾਂ ਇਲਾਕੇ 'ਚ। ਪਰ ਜਿਹੜਾ ਅਸੀਂ ਆਰਗੇਨਾਈਜੇਸ਼ਨ ਦਾ ਸਟਰਕਚਰ ਇੱਥੇ ਖੜ੍ਹਾ ਕੀਤਾ ਹੋਇਆ ਪਿਛਲੇ ਸਮੇਂ ਦੌਰਾਨ, ਜਿਵੇਂ ਅਸੀਂ ਇਲੈਕਸ਼ਨ 'ਚ ਲੜਦੇ ਹਾਂ, ਤਾਂ ਮੇਰੇ ਖਿਆਲ ਆ ਤੁਸੀਂ ਅੱਗੇ ਵੀ ਦੇਖਦੇ ਹੀ ਆ, ਮੇਰੇ ਨਾਲ ਹੀ ਹੁੰਦੇ ਆ ਕਿ ਕਿੰਨੇ ਢੰਗ ਦੇ ਨਾਲ ਅਸੀਂ ਚੋਣ ਲੜਦੇ ਆ। ਅੱਜ ਸਿਰਫ ਅਤੇ ਸਿਰਫ ਇਹ ਰਾਜਪੁਰਾ ਸ਼ਹਿਰ ਦੇ ਜਿਹੜੇ ਇਕੱਤੀ ਵਾਰਡ ਆ, ਉਹਨਾਂ ਦੇ ਮੇਨ ਹਰ ਵਾਰਡ 'ਚੋਂ ਅਸੀਂ ਕਿਹਾ ਸੀ ਕਿ ਪੰਜ ਪੰਜ ਸੱਤ ਸੱਤ ਬੰਦੇ ਬੁਲਾਉਣੇ ਆ ਤੇ ਇਹ ਤੋਂ ਵੱਧ ਨਹੀਂ ਬੁਲਾਉਣੇ ਹੈਗੇ। ਜੇ ਇਕੱਠ ਕਰਨਾ ਹੁੰਦਾ ਤਾਂ ਇੱਥੇ ਪੰਜ ਹਜ਼ਾਰ ਦਾ ਕਰਿਆ ਜਾ ਸਕਦਾ ਸੀ, ਪਰ ਉਹ ਮੇਨ ਮੇਨ ਜਿਹੜੇ ਬੰਦੇ ਬੁਲਾਏ ਆ ਤੇ ਉਹਨਾਂ ਨੂੰ ਪ੍ਰੋਗਰਾਮ ਦਿੱਤਾ ਅਸੀਂ ਬਾਰਾਂ ਤਰੀਕ ਤੋਂ। ਬਾਰਾਂ ਤਰੀਕ ਤੋਂ ਜਿਹੜਾ ਅਸੀਂ ਪ੍ਰੋਗਰਾਮ ਇਹ ਦਿੱਤਾ ਕਿ ਬਾਰਾਂ ਨੂੰ ਚਾਰ ਵਾਰਡਾਂ ਦੀ ਜਿਹੜੀ ਮੀਟਿੰਗ ਉਹ ਅਸੀਂ ਕਰਨ ਜਾ ਰਹੇ ਹੈਗੇ ਆ। ਇੱਦਾਂ ਹੀ ਫਿਰ ਚੌਦਾਂ ਤਰੀਕ ਤੋਂ ਜਿਹੜੇ ਅਸੀਂ ਸੋਲਾਂ ਜ਼ੋਨ ਸਾਡੇ ਪਿੰਡਾਂ ਦੇ ਜਿਹੜੇ ਬਣੇ ਹੋਏ ਆ, ਉਹਨਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਉਹ ਪ੍ਰੋਗਰਾਮ ਲੈ ਕੇ ਜਾ ਰਹੇ ਆ। ਬਨੂੜ ਦਾ ਵੀ ਅਲੱਗ ਜਿਹੜਾ ਬਣਾਵਾਂਗੇ, ਡਾਕਟਰ ਗਾਂਧੀ ਸਾਹਿਬ ਤੋਂ ਟਾਈਮ ਲਵਾਂਗੇ। ਜਿਸ ਦਿਨ ਇਹਨਾਂ ਦਾ ਟਾਈਮ ਹੋਏਗਾ, ਉਹਨਾਂ ਨੂੰ ਪਹਿਲਾਂ ਦਿਨ ਦੇ ਟਾਈਮ ਅਸੀਂ ਰੂਰਲ ਏਰੀਆ 'ਚ ਅਤੇ ਸ਼ਾਮ ਨੂੰ ਅਸੀਂ ਸਿਟੀ ਦੇ ਅੰਦਰ ਕਰਾਂਗੇ। ਉਹ ਸਾਰਾ ਅਸੀਂ ਪਲਾਨ ਆਊਟ ਕਰਕੇ ਅਤੇ ਵੀ are very hopeful ਕਿ ਅਸੀਂ ਬਾਈ ਜਾਂ ਚੌਵੀ, ਤੇਈ, ਚੌਵੀ ਤੱਕ ਅਸੀਂ ਸਾਰਾ ਇਹ ਕੰਪਲੀਟ ਕਰ ਲੈਣੀ ਹੈਗੀ ਹੈ ਕੈਂਪੇਨ।
ਇੱਕ ਇੱਕ ਸਵਾਲ ਮੈਂ ਤੁਹਾਡੇ ਭਾਸ਼ਣ ਦੇ ਵਿੱਚ ਤੁਹਾਨੂੰ ਪੁੱਛਣਾ ਚਾਹੁੰਦਾ, ਇੱਕ ਤੁਸੀਂ ਚੁਗਲਖੋਰਾਂ ਦੀ ਕੋਈ ਗੱਲ ਕੀਤੀ ਸੀਗੀ ਜੀ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਉਹ ਹਰ ਦੇਖੋ, ਮੈਂ ਪਰਟੀਕੂਲਰ ਕਿਸੇ ਦਾ ਨਾਮ ਨਹੀਂ ਲੈਂਦਾ, ਉਸ ਆਦਮੀਆਂ ਦੀ ਇਹ ਬਣ ਹੀ ਗਿਆ ਹੈਗਾ। ਇਹ ਉਹ ਅੱਜ ਦਾ ਨਹੀਂ ਹੈ, ਮੈਂ ਜਦੋਂ ਦਾ ਰਾਜਨੀਤੀ ਸ਼ੁਰੂ ਕੀਤੀ ਹੈ ਪੈਂਤੀ ਸਾਲ ਤੋਂ, ਉਦੋਂ ਦਾ ਹੀ ਚੱਲਦਾ ਹੈਗਾ। ਕਈ ਬੰਦਿਆਂ ਦਾ ਕੰਮ ਹੀ ਹੁੰਦਾ ਹੈਗਾ ਕਿ ਅਸੀਂ ਖੇਡ ਨੂੰ ਵਿਗਾੜ ਦਈਏ, ਪਰ ਜਿਹੜੇ ਸਾਡੇ ਜਿਹੜੇ ਵਰਕਰ ਆ ਬੜੇ ਕੌਨਸ਼ੀਅਸ ਹੈਗੇ ਆ, ਉਹ ਹਰ ਵਾਰ ਹੀ ਹੁੰਦਾ। ਉਹ ਸਾਡੇ ਵਰਕਰ ਬੜੇ ਕੌਨਸ਼ੀਅਸ ਆ ਤੇ ਕੋਈ ਇਹਨਾਂ ਨੇ ਨਾ ਇਹ ਕਿਸੇ ਦੀ ਚੱਲਣ ਦੇਣੀ। ਮੈਨੂੰ ਪਤਾ ਇਹਨਾਂ ਦਾ ਆਪਣਾ ਤਰੀਕਾ। ਅਰੇ ਸਾਡੀ ਮੇਰਾ ਤੇ ਇਹਨਾਂ ਦਾ ਇੰਨਾ ਜ਼ਿਆਦਾ ਵਿਸ਼ਵਾਸ ਬਣਿਆ ਹੋਇਆ ਹੈਗਾ, ਜਦੋਂ ਆਪਾਂ ਨੇ ਕੋਈ ਵੀ ਸੁਨੇਹਾ ਭੇਜਣਾ, ਇਹਨਾਂ ਦੇ ਨਾਲ ਦੇ ਨਾਲ ਉਹਨੂੰ ਇੰਪਲੀਮੈਂਟ ਕਰ ਦੇਣਾ। ਮੈਂ ਹੁਣ ਚਾਰੇ ਪ੍ਰੋਗਰਾਮ ਦਿੱਤੇ, ਮੈਂ ਦੇਖ ਰਿਹਾ ਸੀਗਾ ਕੋਨੇ 'ਤੇ ਖੜ੍ਹ ਕੇ ਉਹ ਚਾਰੇ ਪ੍ਰੋਗਰਾਮਾਂ ਦੇ ਵਿੱਚ ਬੰਦੇ ਆਪਸ 'ਚ ਗੱਲਾਂ ਕਰ ਰਹੇ ਸੀਗੇ, ਤਾਂ ਉਹਨਾਂ ਨੂੰ ਹੁਣੇ ਫਿਕਰ ਪੈ ਗਿਆ ਕਿ ਅਸੀਂ ਜਿਹੜੇ ਹੈਗੇ ਪਰਸੋਂ ਨੂੰ ਪ੍ਰੋਗਰਾਮ ਕਰਨੇ ਹੈਗੇ। ਔਰ ਬਹੁਤ ਤੁਸੀਂ ਮੇਰੇ ਨਾਲ ਹੀ ਹੋਵੋਗੇ, ਦੇਖ ਲਿਓ ਤੁਸੀਂ, ਬਹੁਤ ਸੋਹਣੇ ਪ੍ਰੋਗਰਾਮ ਜਿਹੜੇ ਹੈਗੇ ਉਹ ਕਰਾਂਗੇ।